Aam Aadmi Party ਗਹਿਰੇ ਸੰਕਟ 'ਚ ਹੈ ਤੇ ਸ਼ਿਕੰਜੇ 'ਚ ਵੀ ਹੈ। ਈਡੀ ਨੇ ਹੁਣ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਤੋਂ ਬਾਅਦ ਪੂਰੀ ਦੀ ਪੂਰੀ ਪਾਰਟੀ ਨੂੰ ਹੀ ਸ਼ਰਾਬ ਘੁਟਾਲੇ ਮਸਲੇ ਦੇ ਵਿੱਚ ਦੋਸ਼ੀ ਬਣਾ ਲਿਆ, ਪਾਰਟੀ ਬਣਾ ਲਿਆ। ਤਾਂ ਹੁਣ ਕੀ ਹੋਊਗਾ ਕਿ ਪੂਰੀ ਪਾਰਟੀ ਗ੍ਰਿਫਤਾਰ ਹੋ ਜਾਏਗੀ ਜਾਂ ਪੰਜਾਬ ਵਾਲੇ ਪਾਸੇ ਈਡੀ ਦੇ ਜਿਹੜੀਆਂ ਉਹ ਆਪਣੇ ਪੈਰ ਵਧਾਉਣੇ ਸ਼ੁਰੂ ਕਰ ਦਿੱਤੇ ਕਿ ਪੰਜਾਬ ਦੇ ਮੰਤਰੀ ਤੇ ਮੁੱਖ ਮੰਤਰੀ ਤੇ ਵੀ ਕਾਰਵਾਈ ਹੋਊਗੀ? ਔਰ ਕੀ ਹੁਣ ਬਹੁਤ ਸਾਰੇ ਲੋਕ ਕਿਆਸਰਾਈਆਂ ਇਹ ਵੀ ਲਾਉਂਦੇ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਪਾਰਟੀ ਦੀ ਰਜਿਸਟ੍ਰੇਸ਼ਨ ਵੀ ਖਤਮ ਕਰ ਸਕਦਾ, ਕਿ ਪਾਰਟੀ ਰੱਦ ਹੋ ਜੂਗੀ, ਤੇ ਜੇ ਪਾਰਟੀ ਰੱਦ ਹੋ ਗਈ ਫਿਰ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਦਾ ਬਣੂਗਾ ਕੀ? ਇਹ ਬਹੁਤ ਅਹਿਮ ਜਿਹੜੀ ਚਰਚਾ ਅਸੀਂ ਇਹਦੇ ਤੇ ਕਰਨੀ ਹੈ। ਬਹੁਤ ਵੱਡੀ ਡਿਵੈਲਪਮੈਂਟ ਹੈ ਭਾਰਤ ਦੀ ਰਾਜਨੀਤੀ ਦੀ ਇਹ, ਔਰ ਪਹਿਲੀ ਵਾਰੀ ਹੋਇਆ ਕਿ ਕਿਸੇ ਪੂਰੀ ਦੀ ਪੂਰੀ ਪਾਰਟੀ ਨੂੰ ਹੀ ਜਿਹੜਾ ਕਿਸੇ ਮਸਲੇ ਦੇ ਵਿੱਚ ਦੋਸ਼ੀ ਬਣਾ ਲਿਆ ਗਿਆ ਹੋਵੇ। ਇਹ ਵੀ ਸੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ, ਜਿਵੇਂ Aam Aadmi Party ਤੇ ਮੋਦੀ ਸਾਹਿਬ ਕਹਿੰਦੇ ਹੁੰਦੇ ਆ। ਅਗਲੀ ਖਬਰ, ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਥਾਂ ਦਿੱਤੀ ਹੈ। ਕਿ ਹੁਣ ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰਨਗੇ ਜਾਂ ਨਹੀਂ ਕਰਨਗੇ? ਜੇ ਨਹੀਂ ਕਰਨਗੇ ਤਾਂ ਕਿਉਂ ਨਹੀਂ ਕਰਨਗੇ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਸਿੱਧੂ ਸਾਹਿਬ ਦਾ ਕੀ ਫੈਸਲਾ ਹੋਊਗਾ ਜਾਂ ਸਿੱਧੂ ਸਾਹਿਬ ਦਾ ਕੀ ਸਟੈਂਡ ਹੋਊਗਾ, ਇਸ ਤੇ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਆ ਉਹ ਨਵਜੋਤ ਸਿੰਘ ਸਿੱਧੂ ਦੀ ਕਰਦੇ ਹਾਂ। ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਪਾਰਟੀ ਨੇ ਜਿਹੜਾ ਸਟਾਰ ਪ੍ਰਚਾਰਕ ਜਿਹੜਾ ਉਹ ਬਣਾ ਦਿੱਤਾ ਹੈ ਪੰਜਾਬ ਦੀਆਂ ਚੋਣਾਂ ਦੇ ਲਈ। ਤਾਂ ਨਵਜੋਤ ਸਿੰਘ ਸਿੱਧੂ ਦਾ ਛੱਬੀਵੇਂ ਨੰਬਰ ਤੇ ਜਿਹੜਾ ਉਹ ਨਾਮ ਆਉਂਦਾ ਹੈ ਇਸ ਲਿਸਟ ਦੇ ਵਿੱਚ, ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ। ਤੇ ਨਵਜੋਤ ਸਿੰਘ ਸਿੱਧੂ ਨੂੰ ਕਿਹਾ ਜਾਂਦਾ ਹੈ ਕਿ ਪ੍ਰਚਾਰ, ਯਾਨੀ ਕਿ ਲਿਸਟ ਦੇ ਵਿੱਚ ਨਾਮ ਹੀ ਜਦੋਂ ਆ ਗਿਆ ਤਾਂ ਸਟਾਰ ਪ੍ਰਚਾਰਕ ਬਣਾਤਾ। ਤਾਂ ਨਵਜੋਤ ਸਿੰਘ ਸਿੱਧੂ ਮੈਨੂੰ ਤਾਂ ਲੱਗਦਾ ਨਹੀਂ ਡਾਕਟਰ ਸਾਹਿਬ ਕਿ ਪ੍ਰਚਾਰ ਕਰਨਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਸ਼ਰਤਾਂ ਦੋ ਰੱਖੀਆਂ ਸੀ। ਇੱਕ ਤਾਂ ਇਹ ਕਿ ਭਾਈ ਰਾਹੁਲ ਤੇ ਪ੍ਰਿਯੰਕਾ ਖੁਦ ਕਹਿਣ ਨਵਜੋਤ ਸਿੰਘ ਸਿੱਧੂ ਨੂੰ ਪ੍ਰਚਾਰ ਕਰਨ ਦੇ ਲਈ, ਪ੍ਰਚਾਰ ਉਹ ਤਾਂ ਕਰਨਗੇ। ਔਰ ਜੇ ਇਹ ਲਿਸਟ ਦੇ ਵਿੱਚ ਨਾਮ ਆਇਆ ਤਾਂ ਰਾਹੁਲ ਤੇ ਪ੍ਰਿਯੰਕਾ ਦੀ ਸਹਿਮਤੀ ਤੋਂ ਬਿਨਾਂ ਡਾਕਟਰ ਸਾਹਿਬ ਨਹੀਂ ਆ ਸਕਦਾ। ਤਾਂ ਫਿਰ ਇੱਕ ਤਰੀਕੇ ਨਾਲ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਭਾਈ ਰਾਹੁਲ ਤੇ ਪ੍ਰਿਯੰਕਾ ਨੇ ਕਹਿਤਾ ਹੋਊ, ਪਰ ਕੀ ਇੱਥੇ ਵੀ ਸਿੱਧੂ ਸਾਹਿਬ ਇਹ ਸਟੈਂਡ ਲੈਣਗੇ ਕਿ ਭਾਈ ਮੈਨੂੰ ਪਰਸਨਲੀ ਕਹਿਣ? ਤੇ ਦੂਜਾ ਸਟੈਂਡ ਨਵਜੋਤ ਸਿੰਘ ਸਿੱਧੂ ਦਾ ਇਹ ਸੀਗਾ ਕਿ ਭਾਈ ਜਿਹੜੇ ਮੇਰੇ ਬੰਦੇ ਨੇ, ਜਿਨ੍ਹਾਂ ਤੇ ਕਾਰਵਾਈਆਂ ਹੋਈਆਂ ਨੇ, ਜਿਹੜੇ ਬੰਦੇ ਕਾਂਗਰਸ ਦੀ ਬਿਹਤਰੀ ਦੇ ਵਾਸਤੇ ਮੇਰੇ ਨਾਲ ਲੱਗ ਕੇ ਕੰਮ ਕਰ ਰਹੇ ਸੀ, ਕਾਂਗਰਸ ਦੀ ਬਿਹਤਰੀ ਦੇ ਵਾਸਤੇ ਰੈਲੀਆਂ ਕਰਾ ਰਹੇ ਸੀ, ਘਰੇ ਬੈਠੇ ਵਰਕਰਾਂ ਨੂੰ ਜਗਾ ਰਹੇ ਸੀ, ਉਹਨਾਂ ਦੀ ਅਲਖ ਜਗਾ ਰਹੇ ਸੀ, ਉਹ ਬੰਦਿਆਂ ਤੇ ਕਾਰਵਾਈਆਂ ਜਿਸ ਤਰੀਕੇ ਨਾਲ ਕੀਤੀਆਂ, ਸਸਪੈਂਡ ਕੀਤੇ, ਪਹਿਲਾਂ ਉਹਨਾਂ ਨੂੰ ਬਹਾਲ ਕਰੋ, ਫਿਰ ਮੈਂ ਜਿਹੜਾ ਨਾਲ ਚੱਲੂੰਗਾ। ਸਟੈਂਡ ਤਾਂ ਨਵਜੋਤ ਸਿੰਘ ਸਿੱਧੂ ਦਾ ਠੀਕ ਹੈ ਕਿ ਭਾਈ ਠੀਕ ਆ ਵੀ ਮੇਰੇ ਜਿਹੜੇ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਉਦੋਂ ਤੁਸੀਂ ਕਰਨ ਨਹੀਂ ਦਿੱਤਾ, ਤੇ ਜਿਹੜੇ ਮੇਰੇ ਬੰਦੇ ਕਾਂਗਰਸ ਲਈ ਕੰਮ ਕਰ ਰਹੇ ਸੀ ਉਹਨਾਂ ਨੂੰ ਤੁਸੀਂ ਸਸਪੈਂਡ ਕਰਤਾ। ਸਿਮਰਜੀਤ ਸਿੰਘ ਬੈਂਸ ਵਰਗੇ ਜਿਨ੍ਹਾਂ ਦੇ ਉੱਪਰ ਬਲਾਤਕਾਰ ਦੇ ਇਲਜ਼ਾਮ ਆ, ਉਹਨਾਂ ਨੂੰ ਤੁਸੀਂ ਪਾਰਟੀ 'ਚ ਲਿਆ ਕੇ ਪ੍ਰਚਾਰ ਕਰਾ ਰਹੇ ਹੋ। ਤੇ ਨਵਜੋਤ ਸਿੰਘ ਸਿੱਧੂ ਦਾ ਸਟੈਂਡ ਤੁਹਾਨੂੰ ਕੀ ਲੱਗਦਾ ਕੀ ਰਹਿਣ ਵਾਲਾ? ਕੀ ਨਵਜੋਤ ਸਿੰਘ ਸਿੱਧੂ ਹੁਣ ਪ੍ਰਚਾਰ ਕਰਨਗੇ? ਮੈਨੂੰ ਤਾਂ ਔਖਾ ਲੱਗਦਾ।
ਦੇਖੋ ਸੁਖਵਿੰਦਰ ਜੀ, ਇਹ ਪਤਾ ਕੀ ਹੈ, ਦੋ ਤਿੰਨ ਚੀਜ਼ਾਂ ਇਹਦੇ ਸਮਝਣ ਵਾਲੀਆਂ ਨੇ। ਇੱਕ ਤਾਂ ਸਿੱਧੂ ਸਾਹਿਬ ਦੀ ਆਪਣੀ ਦਸ਼ਾ, ਕਿਉਂਕਿ ਉਹ ਕਾਫੀ ਪਿੱਛੇ ਹਟ ਗਏ ਸੀ, ਕਾਫੀ ਮਤਲਬ ਉਹਨਾਂ ਨੇ ਲਗਭਗ ਜਿੰਨੇ ਓਵਰ ਐਕਟਿਵ ਸੀ ਉਨੇ ਹੀ ਉਹ ਪੈਸਿਵ ਹੋ ਗਏ ਸੀ। ਦੂਜੀ ਚੀਜ਼ ਇਹ ਹੈ ਕਿ ਪੰਜਾਬ ਤੇ ਬਾਕੀ ਇੰਡੀਆ ਦੀ ਡਿਸਟਿੰਕਸ਼ਨ ਕਰਨ ਦੀ ਜ਼ਰੂਰਤ ਹੈ। ਉਹ ਪਹਿਲਾਂ ਵੀ ਮਤਲਬ ਇੰਡੀਆ ਲੈਵਲ ਦੇ ਉੱਪਰ ਉਹ ਬੀਜੇਪੀ ਦੇ ਖਿਲਾਫ ਕਾਂਗਰਸ ਦੇ ਮਤਲਬ ਕੰਮ ਕਰਨ ਲਈ ਤਿਆਰ ਸੀ। ਉਹ ਅਲਾਇੰਸ ਦੇ ਵੀ ਸਭ ਤੋਂ ਵੱਧ ਉਹ ਇਕੱਲੇ ਹੀ ਹੱਕ 'ਚ ਸੀ, ਹਾਲਾਂਕਿ ਪੰਜਾਬ ਵਾਲੇ ਜਿਹੜਾ ਯੂਨਿਟ ਹੈ ਉਹ ਅਪੋਜ਼ ਕਰ ਰਿਹਾ ਸੀ। ਉਹ ਮੇਰਾ ਖਿਆਲ ਇਹ ਹੈ ਵੀ ਸ਼ਾਇਦ ਪ੍ਰਿਯੰਕਾ ਦੇ ਲਈ ਜਾਂ ਰਾਹੁਲ ਦੇ ਲਈ ਸ਼ਾਇਦ ਬਾਹਰ ਪੰਜਾਬ ਤੋਂ ਪ੍ਰਚਾਰ ਕਰਨ ਲਈ ਜੇ ਉਹਨਾਂ ਨੂੰ ਕਹਿਣਗੇ ਤਾਂ ਕਰ ਵੀ ਦੇਣਗੇ, ਪਰ ਪੰਜਾਬ ਦੀ ਜੋ ਦਸ਼ਾ ਹੈ ਵੀ ਰਾਜੇ ਵੜਿੰਗ ਦੇ ਲਈ।
ਪਰ ਡਾਕਟਰ ਸਾਹਿਬ, ਹੁਣ ਤਾਂ ਤਕਰੀਬਨ ਤਕਰੀਬਨ ਦੇਸ਼ ਦੇ ਵਿੱਚ ਚੋਣਾਂ ਮੁੱਕਣ ਵਾਲੀਆਂ ਹੀ ਨੇ, ਲਾਸਟ ਫੇਜ਼ ਦੇ ਵਿੱਚ ਆਪਣੇ ਹੋਣੀਆਂ, ਦਿਨ ਦਸ ਰਹਿ ਗਏ, ਹੁਣ ਤਾਂ ਦੇਸ਼ ਚੋਂ ਤਕਰੀਬਨ ਮੁੱਕ ਹੀ ਗਈਆਂ ਨੇ ਚੋਣਾਂ, ਇਹ ਪੰਜਾਬ ਲਈ ਚੁਣਿਆ ਗਿਆ ਇਹਨਾਂ ਨੂੰ।
ਬਿਲਕੁਲ ਬਿਲਕੁਲ, ਪਰ ਅਜੇ ਯੂਪੀ ਵਾਲੀ ਉਹ ਤਾਂ ਪਈਆਂ ਨੇ, ਅਮੇਠੀ ਤੇ ਰਾਏਬਰੇਲੀ ਹੈ ਜਿਹੜੀ, ਮਤਲਬ ਉਹਦੇ 'ਚ ਤਾਂ ਅਜੇ ਮੇਰਾ ਖਿਆਲ ਇਹ ਹੈ ਕਿ ਉਹ ਜਾ ਸਕਦੇ ਨੇ ਉੱਥੇ, ਮਤਲਬ ਉਹਨਾਂ ਨਾਲ ਕਿਉਂਕਿ ਨਿੱਜੀ ਰਿਸ਼ਤਾ ਹੈ, ਇਸ ਤਰੀਕੇ ਨਾਲ ਸ਼ਾਇਦ ਨਾ ਵੀ ਨਾ ਕਰ ਸਕਣ। ਪਰ ਪੰਜਾਬ 'ਚ ਮੈਨੂੰ ਨਹੀਂ ਲੱਗਦਾ, ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਪੰਜਾਬ 'ਚ ਉਹ ਮੇਰਾ ਨਹੀਂ ਖਿਆਲ ਕਰਨਗੇ ਕਿਉਂਕਿ ਰਿਸ਼ਤਾ ਕੋਈ ਕਾਫੀ ਅੱਛਾ ਨਹੀਂ ਬਣ ਸਕਿਆ, ਕੜਵਾਹਟ ਜ਼ਿਆਦਾ ਆਈ ਹੋਈ ਹੈ। ਉਹ ਇਹ ਤੋਂ ਬਾਅਦ ਇਲੈਕਸ਼ਨਾਂ ਦੇ ਰਿਜ਼ਲਟਾਂ ਤੋਂ ਬਾਅਦ ਕੋਈ ਨਵੀਂ ਡਿਵੈਲਪਮੈਂਟ ਹੋਵੇ ਤਾਂ ਹੋਰ ਗੱਲ ਹੈ, ਪਰ ਉਹ ਇੱਕ ਵਾਰ ਉਹਨਾਂ ਨੇ ਆਪਣੇ ਆਪ ਨੂੰ ਪਾਸੇ ਕੀਤਾ ਹੋਇਆ।
ਹੂੰ ਬਿਲਕੁਲ। ਤਾਂ ਹੁਣ ਜਿਹੜਾ ਉਹ ਸਟੈਂਡ ਤੇ ਕਾਇਮ ਨੇ ਨਵਜੋਤ ਸਿੰਘ ਸਿੱਧੂ ਕਿ ਭਾਈ ਮੇਰੇ ਬੰਦਿਆਂ ਦੇ ਉੱਪਰ ਜਿਹੜੀਆਂ ਕਾਰਵਾਈਆਂ ਹੋਈਆਂ ਉਹਨਾਂ ਨੂੰ ਵਾਪਸ ਲਓ, ਕੀ ਲੱਗਦਾ ਹੈ ਕਿ ਇਹ ਸਭ ਨੂੰ ਦੇਖਦਿਆਂ ਨਵਜੋਤ ਸਿੰਘ ਸਿੱਧੂ ਜਾ ਸਕਦੇ ਆ? ਮੈਨੂੰ ਲੱਗਦਾ ਨਹੀਂ ਨਵਜੋਤ ਸਿੰਘ ਸਿੱਧੂ ਆਪਣੇ ਬੰਦਿਆਂ ਦੇ ਨਾਲ ਸਟੈਂਡ ਲੈਣਗੇ, ਨਹੀਂ ਜਾਂਦੇ।
ਮੁਸ਼ਕਲ ਲੱਗਦਾ, ਮੁਸ਼ਕਲ ਲੱਗਦਾ ਹੈ, ਕਿਉਂਕਿ ਉਹਨਾਂ ਦੇ ਲਈ ਬੜੀ ਔਖੀ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਉਹਨਾਂ ਦੇ ਲਈ ਸਾਰਾ ਕੁਝ ਕਰਿਆ, ਉਹਦੇ ਕਰਕੇ ਉਹ ਰਗੜੇ ਗਏ ਤੇ ਉਹਨਾਂ ਨੂੰ ਛੱਡ ਕੇ ਉਹ ਕੀ ਕਰਨ ਲਈ ਜਾਣਗੇ?
ਤੇ ਦੂਜੀ ਦੂਜੀ ਗੱਲ ਦੂਜੀ ਗੱਲ ਡਾਕਟਰ ਸਾਹਿਬ ਇਹ ਵੀ ਹੈ ਕਿ ਨਵਜੋਤ ਸਿੰਘ ਸਿੱਧੂ ਦੀਆਂ ਇਹ ਸ਼ਰਤਾਂ ਮੰਨੀਆਂ ਕਿਉਂ ਨਹੀਂ ਗਈਆਂ? ਇੱਕ ਇਹ ਵੀ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਨਵਜੋਤ ਸਿੰਘ ਸਿੱਧੂ ਦੀਆਂ ਇਹ ਸ਼ਰਤਾਂ ਮੰਨੀਆਂ ਕਿਉਂ ਨਹੀਂ ਗਈਆਂ? ਕਿ ਨਵਜੋਤ ਸਿੰਘ ਸਿੱਧੂ ਦੀ ਉਹੋ ਜਿਹੀ ਵੇਟੇਜ ਹੁਣ ਕਾਂਗਰਸ ਪਾਰਟੀ ਜਿਹੜੀ ਆ ਉਹ ਨਹੀਂ ਦੇਖ ਰਹੀ? ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਇਹ ਚਾਹੁੰਦੀ ਹੈ ਕਿ ਖੁਦ ਕਾਂਗਰਸ ਛੱਡ ਦੇਣ, ਆਪ ਨਹੀਂ ਕੱਢਣਾ ਚਾਹੁੰਦੇ, ਜਾਂ ਕੀ ਕੁਝ ਗੱਲਬਾਤ ਹੈ, ਕਿਉਂ ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ ਨੂੰ ਵੇਟੇਜ ਨਹੀਂ ਦੇ ਰਹੀ ਪਾਰਟੀ?
ਮੇਰੇ ਖਿਆਲ ਦੇ ਵਿੱਚ ਇੱਕ ਗੱਲ ਇਹ ਬੜੀ ਡਿਵੈਲਪਮੈਂਟ ਹੋਈ ਕਿ ਜਦੋਂ ਇਲੈਕਸ਼ਨਾਂ ਦਾ ਅਖਾੜਾ ਭਖ ਗਿਆ ਤਾਂ ਸਿੱਧੂ ਸਾਹਿਬ ਉਸ ਗੱਲ ਦੇ ਵਿੱਚ ਜ਼ੋਰ ਲਾਉਂਦੇ ਰਹੇ ਤੇ ਉਹਨਾਂ ਦੀ ਉਸ ਤਰੀਕੇ ਦੇ ਨਾਲ ਗੱਲ ਨਹੀਂ ਚੱਲ ਸਕੀ। ਦੂਜਾ ਇਹ ਕਿ ਉਹ ਖੁਦ ਵੀ ਕਾਫੀ ਪਿੱਛੇ ਹਟ ਗਏ। ਜੇ ਉਹ ਐਕਟਿਵ ਰਹਿੰਦੇ ਜਾਂ ਉਸ ਤਰੀਕੇ ਦੇ ਨਾਲ ਕਰਦੇ ਫਿਰ ਤਾਂ ਗੱਲ ਹੋਰ ਸੀ। ਜਿਵੇਂ ਉਹਨੇ ਰੈਲੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਸੀ, ਉਹ ਉਹਨੂੰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਇੱਕ ਕਿਸਮ ਦੇ ਨਾਲ ਖੜਗੇ ਸਾਹਿਬ ਦੀ ਨਿਗਾਹ 'ਚ ਉਹ ਇਨਡਿਸਿਪਲਿਨ ਉਹਨਾਂ ਨੇ ਉਹਨੂੰ ਬਣਾ ਦਿੱਤਾ ਇੱਕ ਕਿਸਮ ਦੇ ਨਾਲ। ਪਰ ਇਹ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨੂੰ ਵੀ ਇਹ ਗੱਲ ਸਮਝ ਆ ਗਈ ਸੀ।
ਦੂਜਾ ਇਹ ਹੈ ਮੇਰੇ ਖਿਆਲ ਦੇ ਵਿੱਚ ਕਿ ਉਹ ਉਹਨਾਂ ਦੀ ਜਿਹੜੀ ਨਿਗਾਹ ਹੈ ਅਸਲ ਦੇ ਵਿੱਚ ਉਹ ਸਤਾਈ ਦੀ ਵਿਧਾਨ ਸਭਾ ਦੇ ਇਲੈਕਸ਼ਨ ਦੇ ਉੱਪਰ ਹੈ, ਕਿਉਂਕਿ ਕੇਂਦਰੀ ਲੀਡਰਸ਼ਿਪ ਉਹਨਾਂ ਨੂੰ ਯੂਜ਼ ਕਰਨਾ ਚਾਹੁੰਦੀ ਸੀ ਸਾਰੇ ਹਿੰਦੁਸਤਾਨ ਦੇ ਵਿੱਚ, ਉੱਥੇ ਉਹਨਾਂ ਦਾ ਇੰਟਰਸਟ ਨਹੀਂ ਹੈ। ਉਹ ਕਹਿੰਦੇ ਵੀ ਮੈਂ ਤਾਂ ਪੰਜਾਬ ਦੇ ਵਿੱਚ ਹੀ ਇੰਟਰਸਟਿਡ ਹਾਂ। ਫਿਰ ਟਿਕਟਾਂ ਟੁਕਟਾਂ ਵੰਡੀਆਂ ਗਈਆਂ, ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਬਣੇ, ਪਰ ਉਹਨਾਂ ਦੇ ਬੰਦਿਆਂ ਤੇ ਐਕਸ਼ਨ ਹੋ ਗਏ। ਜੇ ਉਹਨੂੰ ਵਾਪਸ ਲੈਂਦੇ ਤਾਂ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਦੇ ਲਈ ਮਤਲਬ ਕੰਪੇਨਿੰਗ ਲਈ ਔਖਾ ਹੋ ਜਾਣਾ ਸੀ। ਇੱਕ ਕਿਸਮ ਦੇ ਨਾਲ ਅਜੇ ਵੀ ਤੁਸੀਂ ਦੇਖੋਗੇ Aam Aadmi Party ਦੇ ਸੰਬੰਧ 'ਚ ਵੀ ਤੇ ਸਿੱਧੂ ਦੇ ਸੰਬੰਧ 'ਚ ਵੀ ਪੰਜਾਬ ਦੀ ਲੀਡਰਸ਼ਿਪ ਤੇ ਕੇਂਦਰੀ ਲੀਡਰਸ਼ਿਪ ਉਹ ਇੱਕ ਪੇਜ ਤੇ ਨਹੀਂ ਹਨ। ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਵੋਟਾਂ ਤੋਂ ਬਾਅਦ ਇਹ ਗੱਲ ਤੈਅ ਹੋਊਗੀ ਕਿ ਕੇਂਦਰੀ ਲੀਡਰਸ਼ਿਪ ਦੀ ਪ੍ਰਾਇਓਰਟੀ ਦੇ ਉੱਪਰ ਪੰਜਾਬ ਯੂਨਿਟ ਕਿੰਨਾ ਕੁ ਹੈ। ਜੇ ਹਾਰ ਜਾਂਦੇ ਨੇ ਤਾਂ ਸਿੱਧੂ ਸਾਹਿਬ ਨੂੰ ਸਪੇਸ ਮਿਲ ਜਾਊਗਾ, ਜੇ ਇਹ ਸੀਟਾਂ ਕੱਢ ਜਾਂਦੇ ਨੇ ਕੁਛ ਤਾਂ ਮੇਰਾ ਖਿਆਲ ਇਹ ਹੈ ਕਿ ਸਿੱਧੂ ਸਾਹਿਬ ਦਾ ਜਿਹੜਾ ਫਿਊਚਰ ਆ ਉਹ ਪੰਜਾਬ ਦੀ ਕਾਂਗਰਸ 'ਚ ਨਹੀਂ ਹੈ।
ਹੂੰ ਤਾਂ ਤੁਹਾ ਬਿਲਕੁਲ ਇੱਕ ਦਿਨ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਜੇ ਕਾਂਗਰਸ ਪਾਰਟੀ ਨੂੰ ਜਦੋਂ ਇਸ ਵਕਤ ਇੱਕ ਇੱਕ ਵੋਟ ਦੀ ਲੋੜ ਹੈ, ਇੱਕ ਇੱਕ ਬੰਦੇ ਦੀ ਲੋੜ ਹੈ ਦੇਸ਼ ਦੇ ਵਿੱਚ ਸਰਕਾਰ ਬਣਾਉਣ ਦੇ ਲਈ, ਕਿਉਂਕਿ ਦਸ ਸਾਲ ਹੋ ਗਏ ਸੱਤਾ ਤੋਂ ਬਾਹਰ ਨੇ, ਤੇ ਜੇ ਉਦੋਂ ਗਾਂਧੀ ਪਰਿਵਾਰ ਨੇ, ਉਦੋਂ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਉਹ ਨਹੀਂ ਵਰਤਿਆ, ਤਾਂ ਫਿਰ ਸਤਾਈ ਦੇ ਵਿੱਚ ਉਹ ਕਿਉਂ ਵਰਤਣਗੇ ਜਾਂ ਕਿਵੇਂ ਵਰਤ ਸਕਦੇ ਆ? ਕਿਉਂਕਿ ਜਦੋਂ ਹੁਣ ਜਦੋਂ ਲੋੜ ਹੈ ਉਦੋਂ ਉਹਨਾਂ ਨੂੰ ਅੱਗੇ ਨਹੀਂ ਕਰ ਰਹੇ, ਤਾਂ ਫਿਰ ਸਤਾਈ ਦੇ ਵਿੱਚ ਕਿਉਂ ਕਰਨਗੇ?
ਬਿਲਕੁਲ ਮੁਸ਼ਕਲ ਲੱਗਦਾ ਅਜੇ ਤਾਂ, ਪਰ ਕੱਲ ਇਹ ਸਿਆਸਤ ਦੇ ਵਿੱਚ ਨਾ ਤਬਦੀਲੀਆਂ ਇੰਨੀ ਸਪੀਡ ਤੇ ਹੋ ਰਹੀਆਂ ਨੇ ਸੁਖਵਿੰਦਰ ਜੀ, ਕੋਈ ਪਤਾ ਨਹੀਂ ਲੱਗਦਾ ਕੱਲ੍ਹ। ਅੱਜ ਜਿਹੜਾ ਮਤਲਬ ਹਮਦਰਦ ਹੈ, ਕਹਿੰਦੇ ਹੁੰਦੇ ਨੇ ਜਿਹੜੇ ਰਹਿੰਦੇ ਸੀ, ਕਹਿੰਦੇ ਸੀ ਰਹਾਂਗੇ ਦੁੱਧ ਬਣ ਕੇ, ਪਾਣੀ ਨਾਲੋਂ ਪੈ ਗਏ ਪਤਲੇ, ਮਹਿੰਦਰ ਸਿੰਘ ਕੇਪੀ ਹੋਰੀ ਮਤਲਬ ਛੱਡ ਕੇ ਕਿਧਰੇ ਤੁਰ ਗਏ, ਚੰਨੀ ਕਿਤੇ ਚਲੇ ਗਏ, ਮਤਲਬ ਇਹਦੇ ਬਾਰੇ ਪ੍ਰੈਡਿਕਟ ਕਰਨਾ ਨਾ ਜਿਹੜਾ ਬਹੁਤ ਰਿਸਕੀ ਕੰਮ ਹੈ। ਮੇਰਾ ਖਿਆਲ ਹੈ ਚਾਰ ਜੂਨ ਤੋਂ ਬਾਅਦ ਤਾਂ ਪੰਜਾਬ ਦਾ, ਪੰਜਾਬ ਦੀ ਸਰਕਾਰ ਦਾ, ਆਪ ਦੇ ਯੂਨਿਟ ਦਾ, ਕਾਂਗਰਸ ਦੇ ਯੂਨਿਟ ਦਾ ਤੇ ਈਵਨ ਅਕਾਲੀਆਂ ਦਾ ਕੀ ਬਣਨਾ।
ਹੂੰ
ਕੱਲ੍ਹ ਅਜੇ ਢੀਂਡਸਾ ਸਾਹਿਬ ਹੋਰੀ ਹੋਰ ਘਰ ਵਾਪਸੀਆਂ ਕਰ ਰਹੇ ਸੀ, ਅੱਜ ਘਰ ਤੋਂ ਬਾਹਰੀਆਂ ਹੋ ਗਈਆਂ, ਮਤਲਬ ਇਹ ਸਪੀਡ ਬਹੁਤ ਵਧੀ ਹੋਈ ਹੈ ਘਟਨਾਵਾਂ ਦੀ। ਸੋ ਸਤਾਈ ਤਾਂ ਬਹੁਤ ਦੂਰ ਹੈ ਅਜੇ, ਉਦੋਂ ਤੱਕ ਪਤਾ ਨਹੀਂ ਕੀ ਬਣਦਾ।
ਹੂੰ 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 ਬਿਲਕੁਲ ਬਿਲਕੁਲ। ਤਾਂ ਨਵਜੋਤ ਸਿੰਘ ਸਿੱਧੂ ਨੂੰ ਕੁਛ ਨਾ ਕੁਛ ਜਿਹੜਾ ਉਹ ਚੌਵੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਮੈਨੂੰ ਲੱਗਦਾ ਕਿ ਕੁਝ ਨਾ ਕੁਝ ਸੋਚਣਾ ਪਊਗਾ ਕਿ ਕਾਂਗਰਸ ਦੇ ਵਿੱਚ ਉਹਨਾਂ ਦਾ ਭਵਿੱਖ ਬਣ ਸਕਦਾ ਹੈ ਜਾਂ ਨਹੀਂ, ਸੋਚਣ ਲਈ ਮਜਬੂਰ ਹੋਣਾ ਪਊਗਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਪੰਜਾਬ ਦੇ ਵਿੱਚ ਅਸਲ 'ਚ ਇੱਕ ਜੈਨੂਅਨ ਰੀਜਨਲ ਪਾਰਟੀ ਦਾ ਸਪੇਸ ਖਾਲੀ ਹੈ, ਅਕਾਲੀ ਦਲ ਤੋਂ ਵੀ ਉਹ ਮੱਲਿਆ ਨਹੀਂ ਜਾ ਰਿਹਾ।
ਹੂੰ
ਪਰ ਬਹੁਤ ਸਾਰੀ ਲੀਡਰਸ਼ਿਪ ਨਵੀਂ, ਚਾਹੇ ਉਹ ਕਿਸੇ ਕੋਈ ਬਿਊਰੋਕਰੈਟ ਨੇ, ਅਫਸਰ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬਹੁਤ ਸਾਰੇ ਬੰਦੇ ਜਿਹੜੇ ਸਿੰਸੀਅਰ ਵੀ ਨੇ ਕਈ ਗੱਲਾਂ 'ਚ ਆਪਣੇ ਫੀਲਡ 'ਚ, ਉਹਨਾਂ ਲਈ ਕੋਈ ਸਪੇਸ ਨਹੀਂ ਹੈ ਜਿਹੜੀਆਂ ਰਵਾਇਤੀ ਪਾਰਟੀਆਂ ਨੇ। ਝਾੜੂ ਵਾਲੀ ਪਾਰਟੀ ਵੀ ਲਗਭਗ ਰਵਾਇਤੀ ਪਾਰਟੀਆਂ ਦੀ ਤਰ੍ਹਾਂ ਹੀ ਬਣ ਚੁੱਕੀ ਹੈ। ਸੋ ਮੇਰਾ ਖਿਆਲ ਹੈ ਕਿ ਚੇਂਜ ਅਜੇ ਆਊਗੀ ਹੋਰ, ਮਤਲਬ ਇੱਕ ਕਿਸਾਨ ਮੋਰਚਾ ਵੀ ਲੱਗਣਾ ਹੈ ਅਜੇ ਸਤਾਈ ਤੋਂ ਪਹਿਲਾਂ ਪਹਿਲਾਂ, ਇਹ ਕੰਮ ਵਧਣਾ ਹੈ ਥੋੜ੍ਹਾ ਜਿਹਾ, ਇੱਦਾਂ ਲੱਗ ਰਿਹਾ।
ਚਲੋ ਅਗਲੀ ਖਬਰ ਦੀ ਚਰਚਾ ਜਿਹੜੀ ਆਪਾਂ ਕਰ ਲੈਂਦੇ ਆ। ਮੈਨੂੰ ਲੱਗਦਾ ਨਹੀਂ ਕਿ ਸਿੱਧੂ ਸਾਹਿਬ ਜਿਹੜਾ ਪ੍ਰਚਾਰ ਲਈ ਆਪਣੇ ਧੜੇ ਨੂੰ ਛੱਡ ਕੇ, ਆਪਣੇ ਸਟੈਂਡ ਨੂੰ ਛੱਡ ਕੇ ਜਾਣਗੇ। ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਚੌਵੀ ਤੋਂ ਬਾਅਦ ਸੋਚਣ ਦੇ ਲਈ ਸਿੱਧੂ ਸਾਹਿਬ ਨੂੰ ਮਜਬੂਰ ਹੋਣਾ ਪਊਗਾ। ਅਗਲੀ ਖਬਰ ਲੈ ਲੈਂਦੇ ਆ, ਬਹੁਤ ਅਹਿਮ ਹੈ ਪੰਜਾਬ ਦੀ ਔਰ ਭਾਰਤ ਦੀ ਰਾਜਨੀਤੀ ਦੇ ਲਈ। Aam Aadmi Party ਨੂੰ ਈਡੀ ਨੇ ਜਿਹੜਾ ਦੋਸ਼ੀ ਬਣਾ ਦਿੱਤਾ ਡਾਕਟਰ ਸਾਹਿਬ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ। ਹੁਣ ਪਾਰਟੀ ਨੂੰ ਹੀ ਦੋਸ਼ੀ ਬਣਾ ਦਿੱਤਾ ਹੋਵੇ, ਮੈਨੂੰ ਤਾਂ ਨਹੀਂ ਲੱਗਦਾ, ਮੈਂ ਕਿਉਂਕਿ ਤੁਹਾਡੇ ਮੂੰਹੋਂ ਵੀ ਸੁਣਦਾ ਰਿਹਾ ਸੀ ਜਦੋਂ ਮੈਂ ਆਫ the record ਗੱਲ ਕਰ ਰਿਹਾ ਸੀ ਕਿ ਪਹਿਲੀ ਵਾਰੀ ਹੋਇਆ, ਲੱਗਦਾ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਪਾਰਟੀ ਨੂੰ ਹੀ ਪੂਰੀ ਨੂੰ ਪੂਰੀ ਦੋਸ਼ੀ ਬਣਾ ਦਿੱਤਾ ਜਾਵੇ। ਤਾਂ ਹੁਣ ਜਦੋਂ ਦੋਸ਼ੀ ਬਣਾ ਦਿੱਤਾ ਡਾਕਟਰ ਸਾਹਿਬ, ਕਿੰਨੀਆਂ ਕੁ ਮੁਸ਼ਕਲਾਤਾਂ ਜਿਹੜੀਆਂ Aam Aadmi Party ਦੀਆਂ ਵੱਧ ਸਕਦੀਆਂ ਨੇ? ਕਿਉਂਕਿ ਕੁਝ ਲੋਕ ਤਾਂ ਇਹ ਗੱਲਾਂ ਕਰਦੇ ਆ ਕਿ ਭਾਈ ਪੰਜਾਬ ਵਾਲੇ ਪਾਸੇ ਪੈਣਾ ਆਉਣਗੀਆਂ, ਪੰਜਾਬ ਦੇ ਕੁਝ ਮੰਤਰੀ, ਕੁਝ ਐਮਐਲਏ ਜਾਂ ਕਹਿ ਲਓ ਕਿ ਕੁਝ ਅਫਸਰ ਜਾਂ ਕੁਝ ਵੱਡੇ ਆਗੂ ਜਿਹੜੇ ਆ ਉਹ ਚੱਕੇ ਜਾ ਸਕਦੇ ਆ, ਸ਼ਿਕੰਜੇ 'ਚ ਲਏ ਜਾ ਸਕਦੇ ਆ। ਤੇ ਦੂਜੇ ਪਾਸੇ ਚਰਚਾਵਾਂ ਇਹ ਵੀ ਹੈ ਕਿ ਭਾਈ ਜੇ ਇਹ ਦੋਸ਼ੀ ਇਹਦੇ ਵਿੱਚ ਪਾਏ ਜਾਂਦੇ ਆ ਪਾਰਟੀ, ਤਾਂ ਫਿਰ ਇਹਦੀ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਜਾ ਸਕਦੀ ਹੈ। ਹਾਲਾਂਕਿ ਉਹ ਲੰਬਾ ਪ੍ਰੋਸੈਸ ਹੈਗਾ ਡਾਕਟਰ ਸਾਹਿਬ, ਇਹ ਪਤਾ ਨਹੀਂ ਕਿੰਨੇ ਸਾਲ ਲੱਗਣੇ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਨੂੰ, ਤਾਂ ਉਹ ਤਾਂ ਹਾਲੇ ਵੱਖਰੀਆਂ ਗੱਲਾਂ ਨੇ, ਪਰ ਕਿਤੇ ਨਾ ਕਿਤੇ ਤਲਵਾਰ ਤਾਂ ਜ਼ਰੂਰ ਲਟਕੀ ਰਹਿੰਦੀ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕਿੰਨੀਆਂ ਕੁ ਸਥਿਤੀਆਂ ਜਿਹੜੀਆਂ ਬਦਲਣਗੀਆਂ Aam Aadmi Party ਦੀ ਸਿਆਸਤ ਦੀਆਂ?
ਸੁਖਵਿੰਦਰ ਜੀ, ਬੜੀ ਸੀਰੀਅਸ ਡਿਵੈਲਪਮੈਂਟ ਹੈ, ਕਿਉਂਕਿ ਕੋਰਟ ਨੇ ਹੀ ਆਬਜ਼ਰਵ ਕੀਤਾ ਸੀਗਾ ਜਦੋਂ ਇਹ ਖਾਸ ਕਰਕੇ ਐਕਸਾਈਜ਼ ਪਾਲਿਸੀ ਵਾਲਾ ਕੇਸ ਚੱਲਿਆ ਨਾ, ਉਹਦੇ ਵਿੱਚ ਕੇਜਰੀਵਾਲ ਸਾਹਿਬ ਦਾ ਨਾਂ ਡਾਇਰੈਕਟਲੀ ਕਿਤੇ ਨਹੀਂ ਸੀ ਆਉਂਦਾ। ਉਹ ਸੀਐਮ ਜ਼ਰੂਰ ਸੀਗੇ ਪਰ ਉਹ ਮੰਤਰਾ ਉਹਦੇ ਨਾਲ ਸੰਬੰਧਿਤ ਨਹੀਂ ਸੀ। ਪਰ ਜਦੋਂ ਮਨੀ ਲਾਂਡਰਿੰਗ ਉਹਦੀ ਨਿਕਲੀ ਕਿ ਉਹ ਪੈਸਾ ਆਖਰਕਾਰ ਗਿਆ ਕਿੱਥੇ, ਉਹਦਾ ਟ੍ਰੇਲ ਜਿਹੜਾ ਪੈਸੇ ਦਾ ਫੜਿਆ ਗਿਆ ਤਾਂ ਗੋਆ ਦੀ ਇਲੈਕਸ਼ਨਾਂ 'ਚ ਵਰਤਿਆ ਗਿਆ, ਉੱਥੇ ਹੋਟਲਾਂ 'ਚ ਠਹਿਰੇ ਲੋਕਾਂ ਨੇ ਬਿਆਨ ਦੇ ਦਿੱਤੇ। ਉਹਦੀ ਪ੍ਰੋਸੀਡਿੰਗਸ ਦੇ ਦੌਰਾਨ ਕੋਰਟ ਨੇ ਹੀ ਆਬਜ਼ਰਵੇਸ਼ਨ ਦਿੱਤੀ ਸੀਗੀ ਕਿ ਤੁਸੀਂ ਜੇ ਪਾਰਟੀ ਨੇ ਕਿਸੇ ਨੇ ਮਨੀ ਲਾਂਡਰਿੰਗ ਕੀਤੀ ਹੈ ਜਾਂ ਪਾਰਟੀ ਦੇ ਉਹਦੇ ਲਈ ਯੂਜ਼ ਕੀਤੀ ਗਈ ਹੈ, ਤਾਂ ਤੁਸੀਂ ਪਾਰਟੀ ਨੂੰ ਕਿਉਂ ਨਹੀਂ ਅਕਿਊਜ਼ਡ ਬਣਾਉਂਦੇ? ਈਡੀ ਨੇ ਫਿਰ ਉਹ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਾਰਮਲੀ ਜਿਹੜੀ ਹੁਣ ਚਾਰਜ ਸ਼ੀਟ ਅੱਠਵੀਂ ਦਿੱਤੀ ਹੈ, ਉਹਦੇ ਵਿੱਚ Aam Aadmi Party ਨੂੰ ਹੀ ਪਾਰਟੀ ਬਣਾ ਲਿਆ। ਸੋ ਅਰਵਿੰਦ ਕੇਜਰੀਵਾਲ ਕਿਉਂਕਿ ਉਹਦੇ ਸੁਪਰੀਮੋ ਨੇ, ਇਸ ਕਰਕੇ ਉਹਨਾਂ ਨੇ ਉਹਨੂੰ ਕਿਹਾ ਕਿ ਇਹ ਇਹਦੇ ਮਤਲਬ ਬੇਸਿਕਲੀ ਕਿੰਗ ਪਿਨ ਸੀਗੇ ਸਾਰੇ ਸਾਰਾ ਜਿਹੜਾ ਮਨੀ ਲਾਂਡਰਿੰਗ ਦਾ ਸਕੈਂਡਲ ਹੈ। ਅੱਛਾ, ਇਹ ਕਿਉਂਕਿ ਪਹਿਲਾਂ ਨੈਸ਼ਨਲ ਹੈਰਾਲਡ ਦੇ ਵਿੱਚ ਇੱਕ ਵਾਰ ਕਾਂਗਰਸ ਨਾਲ ਵੀ ਇਦਾਂ ਹੋਇਆ ਸੀ, ਪਰ ਪਾਰਟੀ ਨੂੰ ਮੇਰਾ ਖਿਆਲ ਹੈ ਪਹਿਲੀ ਵਾਰ ਅਕਿਊਜ਼ਡ ਬਣਾਇਆ ਗਿਆ। ਪਾਰਟੀ ਦੇ ਅਹੁਦੇਦਾਰਾਂ ਨੂੰ ਤਾਂ ਹਮੇਸ਼ਾ ਹੀ ਕਰ ਲੈਂਦੇ ਹੁੰਦੇ ਨੇ ਵੀ ਚਲੋ ਉਸ ਤਰੀਕੇ ਦੇ ਨਾਲ ਕਿਸੇ ਇੰਸਟੀਟਿਊਸ਼ਨ ਨੂੰ, ਪਰ ਪਾਰਟੀ ਐਜ਼ ਸੱਚ ਪਾਰਟੀ ਨੂੰ ਬਣਾ ਲੈਣਾ, ਜਿਹਦੀਆਂ ਇੰਪਲੀਕੇਸ਼ਨਸ ਬੜੀਆਂ ਲੀਗਲੀ ਮੇਰਾ ਖਿਆਲ ਹੈ ਸੀਰੀਅਸ ਹੋਣਗੀਆਂ ਕਿ ਮੰਨ ਲਓ ਕੱਲ੍ਹ ਨੂੰ ਐਸੀ ਐਸਾ ਆਰਡਰ ਆ ਜਾਂਦਾ ਹੈ, ਪ੍ਰੂਵ ਹੋ ਜਾਂਦਾ ਹੈ, ਈਡੀ ਇਹ ਪ੍ਰੂਵ ਕਰ ਦਿੰਦੀ ਹੈ ਕਿ ਹਾਂਜੀ ਪਾਰਟੀ ਦੇ ਲਈ ਮਨੀ ਲਾਂਡਰਿੰਗ ਹੋਈ ਹੈ, ਪਰ ਪਾਰਟੀ ਨੇ ਹੀ ਕੀਤੀ ਹੈ, ਮਤਲਬ ਪਾਰਟੀ ਦੇ ਉਹਦੇ ਲਈ ਵਰਤੀ ਗਈ ਹੈ, ਨਿੱਜੀ ਉਹਦੇ ਲਈ ਨਹੀਂ ਵਰਤੀ ਗਈ।
ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਪਾਰਟੀ ਮਨੀ ਲਾਂਡਰਿੰਗ ਦੀ ਅਕਿਊਜ਼ਡ ਬਣ ਜਾਂਦੀ ਹੈ ਤਾਂ ਇਹ ਇਲੈਕਸ਼ਨ ਕਮਿਸ਼ਨ ਦੇ ਲਈ ਬੜੀ ਸੀਰੀਅਸ ਮਾਮਲਾ ਖੜਾ ਹੋ ਜਾਊਗਾ ਕਿ ਉਹਦੀ ਰਜਿਸਟ੍ਰੇਸ਼ਨ ਰੱਖੀ ਕਿਵੇਂ ਜਾ ਸਕਦੀ ਹੈ, ਕਿਉਂਕਿ ਉਹਦੇ ਬੇਸਿਕ ਆਧਾਰ ਨੇ, ਕੁਝ ਬੇਸਿਕ ਅਸੂਲ ਨੇ, ਪੋਲੀਟੀਕਲ ਪਾਰਟੀ ਕਿਸ ਤਰ੍ਹਾਂ ਹੈ, ਉਹਦੇ ਕੀ ਅਸੂਲ ਹੋਣ, ਉਹਦਾ ਕਨਸਟੀਟਿਊਸ਼ਨ ਹੁੰਦਾ ਹੈ। ਤੁਸੀਂ ਦੇਖਿਆ ਹੋਣਾ ਕਿ ਬਹੁਤ ਲੰਬਾ ਸਮਾਂ ਇੱਕ ਕੇਸ ਅਕਾਲੀ ਦਲ ਤੇ ਚੱਲਦਾ ਰਿਹਾ ਸੀਗਾ ਕਿ ਰਿਲੀਜੀਅਸ ਪਾਰਟੀ ਹੈ ਜਾਂ ਪੋਲੀਟੀਕਲ ਪਾਰਟੀ ਹੈ, ਉਹਦੇ 'ਚ ਥੋੜਾ ਬਹੁਤ ਉਹ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਦੇ ਨਾਲ ਫਿੱਟ ਨਹੀਂ ਸੀ ਚੀਜ਼ ਬੈਠ ਰਹੀ। ਇਹ ਤਾਂ ਬਹੁਤ ਸੀਰੀਅਸ ਮਾਮਲਾ ਹੈ ਕਿ ਮੰਨ ਲਓ ਸੇਮ ਪਾਲਿਸੀ ਦੇ ਬੇਸ ਤੇ ਪੰਜਾਬ ਦੇ ਵਿੱਚ ਪਾਲਿਸੀ ਲਾਗੂ ਹੋਈ ਹੈ, ਉੱਥੇ ਦਿੱਲੀ 'ਚ ਤਾਂ ਉਹਨੇ ਵਿਡਰਾਅ ਕਰ ਲਈ। ਜੇ ਉਸੇ ਪਾਲਿਸੀ ਜੇ ਪਾਲਿਸੀ ਨੁਕਸਦਾਰ ਸੀਗੀ ਤਾਂ ਪੰਜਾਬ 'ਚ ਠੀਕ ਕਿਸ ਤਰ੍ਹਾਂ ਚੱਲ ਰਹੀ ਹੈ? ਜੇ ਈਡੀ ਆਪਣਾ ਸ਼ਿਕੰਜਾ ਪੰਜਾਬ ਤੱਕ ਵਧਾਉਂਦੇ ਹੈ, ਰੱਬ ਨਾ ਕਰੇ ਕੋਈ ਐਸਾ ਐਵੀਡੈਂਸ ਲੱਭ ਲੈਂਦੇ ਨੇ ਉਹ, ਤਾਂ ਪੰਜਾਬ ਗੌਰਮੈਂਟ, ਪੰਜਾਬ ਦੇ ਵਿੱਚ ਜਿਹੜਾ ਯੂਨਿਟ ਹੈ ਆਪ ਦਾ, ਉਹਦੇ ਲਈ ਵੀ ਖਤਰਾ ਖੜਾ ਹੋ ਸਕਦਾ ਹੈ। ਸੋ ਇਹਦੀਆਂ ਲੀਗਲ ਇੰਪਲੀਕੇਸ਼ਨਸ ਬਹੁਤ ਸੀਰੀਅਸ ਨੇ, ਪਰ ਇਹ ਡਿਪੈਂਡ ਕਰਦਾ ਹੈ ਕਿ ਕੱਲ੍ਹ ਨੂੰ ਸੈਂਟਰ 'ਚ ਕਿੱਦਾਂ ਦੀ ਗੌਰਮੈਂਟ ਆਉਂਦੀ ਹੈ, ਕਿੰਨਾ ਕੁ ਪਰਸਿਊ ਕਰਦੇ ਨੇ, ਕਿਉਂਕਿ ਬੀਜੇਪੀ ਤਾਂ ਹੁਣ ਹੱਥ ਧੋ ਕੇ ਮਗਰ ਪਈ ਹੋਈ ਸੀ, ਪਰ ਈਡੀ ਵੀ, ਸੀਬੀਆਈ ਵੀ ਉਹਨਾਂ ਦੇ ਲਗਭਗ ਇੱਕ ਕਿਸਮ ਦੇ ਨਾਲ ਕਹਿ ਲਓ ਪਾਕਟ ਦੇ ਵਿੱਚ ਸੀਗੀਆਂ ਏਜੰਸੀਆਂ। ਜੇ ਉਹਨਾਂ ਨੂੰ ਕੱਲ੍ਹ ਨੂੰ ਹੋਰ ਸਰਕਾਰ ਆ ਜਾਂਦੀ ਹੈ, ਇੰਡੀਪੈਂਡੈਂਸ ਮਿਲ ਜਾਂਦੀ ਹੈ, ਤਾਂ ਫਿਰ ਮਾਮਲੇ ਲਟਕ ਜਾਂਦੇ ਨੇ, ਪੰਜਾਹ ਪੰਜਾਹ ਸਾਲ ਕੇਸ ਚੱਲੀ ਜਾਂਦੇ ਨੇ। ਜਦ ਨੂੰ ਕੇਜਰੀਵਾਲ ਸਾਹਿਬ ਉਹਨਾਂ ਦਾ ਪਤਾ ਨਹੀਂ ਕਿੱਥੇ ਹੋਣਗੇ, ਕਿੱਥੇ ਆਪਾਂ ਹੋਵਾਂਗੇ, ਕਿੱਥੇ Bhagwant Maan ਹੋਊਗਾ। ਸੋ ਇਹ ਲੰਬੇ ਕੇਸ ਚੱਲਣ ਵਾਲੇ ਹੁੰਦੇ ਨੇ ਉਸ ਤਰੀਕੇ ਦੇ ਨਾਲ, ਪਰ ਮਾਮਲਾ ਇਹ ਸੀਰੀਅਸ ਹੈ, ਪਰ ਜੇ ਇਹਨੂੰ ਲੌਜੀਕਲ ਐਂਡ ਤੱਕ ਲਿਜਾਣ ਤਾਂ ਇਹ Aam Aadmi Party ਲਈ ਬੜੀ ਖਤਰਨਾਕ ਸਾਬਤ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ। ਚਲੋ, ਮਸਲੇ ਜਿਹੜੇ ਇਹਨਾਂ ਵਾਸਤੇ ਜਾਂ ਕਹਿ ਲਓ ਕਿ ਮੁਸ਼ਕਲਾਂ ਇਹਨਾਂ ਵਾਸਤੇ ਘਟਣ ਦਾ ਨਾਮ ਨਹੀਂ ਲੈਂਦੀਆਂ। ਹੁਣ ਪੁਲਿਸ ਪਹੁੰਚ ਚੁੱਕੀ ਹੈ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਹੁਣ ਪੁਲਿਸ ਪਹੁੰਚ ਚੁੱਕੀ ਹੈ ਅਰਵਿੰਦ ਕੇਜਰੀਵਾਲ ਦੇ ਘਰ, ਔਰ ਜਿਹੜੀ ਸਵਾਤੀ ਮਾਲੀਵਾਲ, ਜਿਹੜੇ ਕਿ ਮਹਿਲਾ ਕਮਿਸ਼ਨ ਦੇ ਸਾਬਕਾ ਚੇਅਰਪਰਸਨ ਨੇ ਔਰ ਜਿਹੜਾ Aam Aadmi Party ਦੇ ਰਾਜ ਸਭਾ ਮੈਂਬਰ ਵੀ ਨੇ, ਔਰ ਉਹਨਾਂ ਨੂੰ ਘਰ ਦੇ ਵਿੱਚ ਕੁੱਟਿਆ ਜਾਣਾ ਬਹੁਤ ਵੱਡੇ ਗੱਲ ਨੇ ਅਰਵਿੰਦ ਕੇਜਰੀਵਾਲ ਦੇ, ਉਹ ਵੀ ਪੀਏ ਦੇ ਵੱਲੋਂ। ਫਿਰ ਬਾਕੀ ਰਾਜ ਸਭਾ ਮੈਂਬਰਾਂ ਦੀ, ਹਾਲਾਂਕਿ ਆਪਾਂ ਨੂੰ ਇੱਥੇ ਕੋਈ ਉਹ ਨਹੀਂ ਹੈ ਡਾਕਟਰ ਸਾਹਿਬ, ਕੋਈ ਸ਼ੱਕ ਨਹੀਂ ਹੈ ਕਿ Aam Aadmi Party ਦੇ ਐਮਐਲਏ ਮੰਤਰੀਆਂ ਦੀ ਕੀ ਹੈਸੀਅਤ ਹੈ ਦਿੱਲੀ ਦੇ ਮੂਹਰੇ, ਦਿੱਲੀ ਲੌਬੀ ਦੇ ਮੂਹਰੇ ਜਾਂ ਉਹਨਾਂ ਦੇ ਪੀਏ ਦੇ ਮੂਹਰੇ ਜਾਂ ਰਾਜ ਸਭਾ ਮੈਂਬਰਾਂ ਦੀ, ਉਹ ਆਪਾਂ ਨੂੰ ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਇੱਕ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੂੰ ਅਰਵਿੰਦ ਕੇਜਰੀਵਾਲ ਦਾ ਪੀਏ ਥੱਪੜ ਮਾਰ ਦਿੰਦਾ ਜਾਂ ਕੁੱਟ ਦਿੰਦਾ। ਕਹਿੰਦੇ ਕਿ ਸ਼ਰਟ ਖਿੱਚੀ ਗਈ ਹੈ, ਸੱਤ ਲੱਤਾਂ ਵੀ ਜਿਹੜੀਆਂ ਉਹ ਮਾਰੀਆਂ ਗਈਆਂ ਨੇ ਸਵਾਤੀ ਮਾਲੀਵਾਲ ਦੇ। ਤਾਂ ਆਪਾਂ ਦੇਖ ਹੀ ਸਕਦੇ ਹਾਂ ਕਿ ਇਹਨਾਂ ਦੇ ਐਮਐਲਏ ਮੰਤਰੀਆਂ ਦੀ ਇੱਜ਼ਤ ਕਿੰਨੀ ਕੁ ਕਰਦੇ ਆ ਉਹ, ਔਰ ਤਾਂ ਹੀ ਇਹ ਡਰਦੇ ਬੋਲਦੇ ਨਹੀਂ ਹੈਗੇ। ਤਾਂ ਦੂਜੇ ਪਾਸੇ ਡਾਕਟਰ ਸਾਹਿਬ ਇਹ ਵੀ ਗੱਲ ਹੈ ਕਿ ਜੇ ਅਰਵਿੰਦ ਕੇਜਰੀਵਾਲ ਦੇ ਘਰ ਦੇ ਵਿੱਚ ਹੀ ਇਹ ਗੱਲ ਆ ਤਾਂ ਬਹੁਤ ਵੱਡੀ ਗੱਲ ਹੈ। ਔਰ ਹੁਣ ਪਤਾ ਲੱਗਿਆ ਕਿ ਅਰਵਿੰਦ ਕੇਜਰੀਵਾਲ ਦੇ ਘਰ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ, ਸੀਨ ਨੂੰ ਰੀਕ੍ਰੀਏਟ ਕੀਤਾ ਜਾ ਰਿਹਾ ਹੈ ਔਰ ਸਟਾਫ ਨੂੰ ਵੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਕਿ ਇਹ ਵੀ ਹੁਣ ਮਸਲਾ ਬਹੁਤ ਜ਼ਿਆਦਾ ਭਖੇਗਾ ਔਰ ਬਹੁਤ ਜ਼ਿਆਦਾ ਭਖਣ ਦੇ ਆਸਾਰ ਵੀ ਹੈ, ਕਿਉਂਕਿ ਇੱਕ ਰਾਜ ਸਭਾ ਮੈਂਬਰ ਦੀ ਕੁੱਟ ਦਾ ਕੁੱਟਮਾਰ ਦਾ ਮਾਮਲਾ ਹੈਗਾ, ਉਹ ਵੀ ਇੱਕ ਪੀਏ ਦੇ ਵੱਲੋਂ।
ਜੀ ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਇਹ ਬਹੁਤ ਹੀ ਘਿਨਾਉਣੀ ਗੱਲ ਹੈ ਆਪਣੇ ਆਪ ਦੇ ਵਿੱਚ, ਇੱਕ ਔਰਤ ਦੇ ਨਾਲ ਜਿਹੜੀ ਕਿ ਤੁਹਾਡੀ ਲੀਡਰ ਹੈ, ਤੁਹਾਡੀ ਮਤਲਬ ਮਹਿਲਾ ਕਮਿਸ਼ਨ ਦਾ ਤੁਸੀਂ ਉਹਨੂੰ ਚਾਰਜ ਦੇ ਕੇ ਰੱਖਿਆ, ਫਿਰ ਉਹਨੂੰ ਰਾਜ ਸਭਾ ਦੀ ਮੈਂਬਰੀ ਦਿੱਤੀ ਹੈ, ਉਹਦੇ ਨਾਲ ਇਸ ਤਰ੍ਹਾਂ ਪੇਸ਼ ਆਉਣਾ, ਔਰ ਫਿਰ ਦੋ ਤਿੰਨ ਦਿਨ, ਮਤਲਬ ਕਿੰਨੇ ਦਿਨਾਂ ਦੀ ਘਟਨਾ ਹੋ ਗਈ ਹੈ ਇਹ, ਤੇ ਚੁੱਪੇ ਹੀ ਵੱਟ ਲੈਣੀ ਬਿਲਕੁਲ।
ਹੂੰ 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 ਹੂੰ
ਅੱਛਾ, ਹੁਣ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਕਿ ਉਹਦੇ 'ਚ ਤਾਂ ਜੀ ਕੁਛ ਨਹੀਂ ਹੋਇਆ, ਉਹਦੇ ਖਿਲਾਫ ਵੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ।
ਹੂੰ
ਉਹਨੇ ਖੁਦ ਇੱਕ ਟਵੀਟ ਕਰਕੇ ਕਿਹਾ ਹੈ ਕਿ ਦੇਖੋ ਇਹ ਕਿਸ ਤਰੀਕੇ ਦੇ ਨਾਲ, ਮਤਲਬ ਹਿੱਟਮੈਨ ਦਾ ਲਫ਼ਜ਼ ਵਰਤਿਆ ਉਹਨੇ, ਮਤਲਬ ਕੇਜਰੀਵਾਲ ਦੇ ਆਪਣੇ ਜਿਹੜੇ ਪੀਏ ਨੇ ਉਹਦੇ ਲਈ।
ਹੂੰ ਹੂੰ
ਪਰ ਇਹ ਹੈ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਇਹ ਪਾਰਟੀ ਦਾ ਇੱਕ ਕਲਚਰ ਹੈ।
ਹੂੰ
ਮੈਂ ਤੁਹਾਨੂੰ ਦੱਸਦਾ, ਆਪਣੇ ਇੱਥੇ ਹੁਣ ਇਲੈਕਸ਼ਨ ਲੜ ਰਹੇ ਨੇ ਧਰਮਵੀਰ ਗਾਂਧੀ ਜੀ, ਉਹ ਜਦੋਂ ਇਹਨਾਂ ਵੱਲੋਂ ਐਮ ਪੀ ਹੁੰਦੇ ਸੀ ਤਾਂ ਉੱਥੇ ਦਿੱਲੀ ਦੇ ਵਿੱਚ ਇੱਕ ਬਹੁਤ ਮੇਜਰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪ੍ਰਸ਼ਾਂਤ ਭੂਸ਼ਣ, ਉਹਨਾਂ ਦੇ ਫਾਦਰ ਸ਼ਾਂਤੀ ਭੂਸ਼ਣ, ਈਵਨ ਤੁਹਾਡੇ ਜੋਗਿੰਦਰ ਯਾਦਵ ਤੇ ਧਰਮਵੀਰ ਗਾਂਧੀ, ਇਹ ਇੱਕ ਲਿਬਰਲ ਜਿਹਾ ਹਿੱਸਾ ਕੱਢਿਆ ਗਿਆ ਸੀ।
ਹੂੰ ਹੂੰ ਹੂੰ
ਉਸ ਮੀਟਿੰਗ ਦੇ ਵਿੱਚ ਬਾਊਂਸਰ ਬੁਲਾ ਕੇ ਲਗਭਗ ਇਹਨਾਂ ਨੂੰ ਕੁੱਟ ਕੇ ਕੱਢ ਦਿੱਤਾ ਗਿਆ ਸੀ।
ਹੂੰ ਹੂੰ
ਸੋ ਇਹ ਜਿਹੜਾ ਕਲਚਰ ਕੇਜਰੀਵਾਲ ਸਾਹਿਬ ਲੈ ਕੇ ਆਏ ਨੇ ਇਨਰ ਪਾਰਟੀ ਡੈਮੋਕ੍ਰੇਸੀ ਦਾ, ਤਾਂ ਹੀ ਨਹੀਂ ਬੋਲਦਾ ਕੋਈ, ਡਰਦਾ ਕਿ ਜਾਂ ਤਾਂ ਸਟਿੰਗ ਕਰ ਲਓ ਉਹਨਾਂ ਦੇ ਸਾਰਿਆਂ ਦੇ, ਉਹਨਾਂ ਨੂੰ ਨੰਗੇ ਕਰ ਦਿਓ, ਇਸ ਤਰੀਕੇ ਨਾਲ ਡਰਾ ਦਿਓ, ਬਲੈਕਮੇਲ ਕਰ ਦਿਓ।
ਹੂੰ ਹੂੰ ਹੂੰ
ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਅਲਟੀਮੇਟਲੀ ਲੁਕਦੀਆਂ ਨਹੀਂ।
ਹੂੰ
ਜੇ ਤੁਸੀਂ ਆਪਣੇ ਅੰਦਰ ਇੰਨਾ ਜ਼ੁਲਮ ਕਰ ਰਹੇ ਹੋ ਤੇ ਫਿਰ ਉਹ ਬਾਹਰ ਤਾਂ ਨਿਕਲੂਗਾ ਕਿਸੇ ਨਾ ਕਿਸੇ ਦਿਨ।
ਹੂੰ ਬਿਲਕੁਲ।
ਅੱਛਾ, ਤੁਸੀਂ ਦੇਖੋ ਸਾਰੇ ਰਾਜ ਸਭਾ ਮੈਂਬਰ ਨੇ ਜਿਹੜੇ ਗ੍ਰਿਫਤਾਰੀ ਤੋਂ ਬਾਅਦ ਬੋਲੇ ਨਹੀਂ ਬਿਲਕੁਲ, ਜਾਂ ਉਹਨਾਂ ਨੇ ਮਤਲਬ ਬਿਲਕੁਲ ਸੌਂ ਹੀ ਗਏ ਹੋ ਇੱਕ ਕਿਸਮ ਦੇ ਨਾਲ।
ਹੂੰ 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 ਹੂੰ
ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਟਰੀਟ ਕੀਤਾ ਜਾ ਰਿਹਾ ਹੈ, ਮੇਰਾ ਖਿਆਲ ਹੈ ਕਿਸੇ ਗੁਲਾਮ ਨਾਲ ਵੀ ਨਹੀਂ ਇਸ ਤਰ੍ਹਾਂ ਕੋਈ ਕਰਦਾ।
ਹੂੰ
ਅੱਛਾ, ਫਿਰ ਉਹ ਕਿੰਨੇ ਦਿਨਾਂ ਤੋਂ ਉਹ ਡਰੇ ਹੋਏ ਚੁੱਪਚਾਪ, ਉਹਦੇ ਫਾਰਮਰ ਹਸਬੈਂਡ ਦੇ ਬਿਆਨ ਆ ਗਏ।
ਹੂੰ
ਹੁਣ ਸਾਰੀ ਮੁਹਿੰਮ ਕੀ ਚੱਲ ਰਹੀ ਹੈ ਅੱਜ ਕੱਲ੍ਹ, ਇਹ ਦੌਰ ਆਪਾਂ ਜਿਹੜੇ 'ਚ ਜਿਉਂ ਰਹੇ ਹਾਂ ਕਿ ਜੀ ਉਹ ਠੀਕ ਨਹੀਂ ਹੈ, ਉਹ ਲੇਡੀ ਠੀਕ ਨਹੀਂ ਹੈ, ਮਤਲਬ ਉਹਨੂੰ ਹੀ ਡਿਸਕ੍ਰੈਡਿਟ ਕਰ ਦਿਓ।
ਹੂੰ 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 ਹੂੰ
ਮਤਲਬ ਜਿਸ ਤਰ੍ਹਾਂ ਇਹ ਹੁੰਦਾ ਹੈ ਕਿ ਜਿਹੜਾ ਵਿਕਟਮ ਹੈ ਉਹ ਬਿਲਕੁਲ ਸ਼ਰੀਫ ਚਾਹੀਦਾ ਤਾਂ ਵਿਕਟਮ ਬਣਦਾ ਉਹ, ਜੇ ਉਹ ਸ਼ਰੀਫ ਨਾ ਹੋਵੇ ਤਾਂ ਉਹ ਵਿਕਟਮ ਨਹੀਂ ਹੈ ਤੁਹਾਡੇ ਜ਼ੁਲਮ ਦਾ।
ਹੂੰ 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 ਹੂੰ
ਮਤਲਬ ਇਹ ਹੱਦ ਹੋ ਗਈ ਹੈ ਬਿਲਕੁਲ ਹੀ।
ਹੂੰ
ਸੋ ਮੈਨੂੰ ਇਹ ਲੱਗਦਾ ਕਿ ਇਹ ਇਹ ਬੜੀ ਖਤਰਨਾਕ ਟ੍ਰੈਂਡ ਹੈ ਇਹ, ਔਰ ਬੜੀ ਗਿਰਾਵਟ ਹੈ।
ਹੂੰ ਗਿਰਾਵਟ ਹੈ।
ਜਿੰਨੇ ਵੀ ਇਹ 'ਚ ਸ਼ਾਮਲ ਨੇ ਉਹਨਾਂ ਨੂੰ ਆਪਣੀ ਜ਼ਮੀਰ ਨੂੰ ਦੀ ਗੱਲ ਸੁਣਨੀ ਚਾਹੀਦੀ ਹੈ, ਔਰ ਇੱਕ ਮਹਿਲਾ ਦੇ ਨਾਲ, ਔਰਤ ਨਾਲ ਇਸ ਤਰ੍ਹਾਂ ਜੇ ਪੇਸ਼ ਆਏ ਨੇ, ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨੂੰ ਇਨਸਾਫ ਦਿਵਾਉਣਾ ਚਾਹੀਦਾ ਸਗੋਂ ਅੱਗੇ ਹੋ ਕੇ।
ਹੂੰ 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 ਹੂੰ
ਪਰ ਅਦਰਵਾਈਜ਼ ਇਹ ਲੂਜ਼ ਕਰਨਗੇ, ਇਹਦਾ ਨੁਕਸਾਨ ਹੋਊਗਾ ਇਹਨਾਂ ਨੂੰ ਵੋਟਾਂ 'ਚ ਅਦਰਵਾਈਜ਼।
ਹੂੰ ਨੁਕਸਾਨ ਬਿਲਕੁਲ। ਚਲੋ ਡਾਕਟਰ ਸਾਹਿਬ, ਇੱਕ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਬਿਲਕੁਲ। ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।